ਸਤਿ ਸ਼੍ਰੀ ਅਕਾਲ, Punjabi JK 24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਵਿੱਚ ਕਾਂਗਰਸੀ ਨੇਤਾਵਾਂ ਅਤੇ ਵਰਕਰਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਜੋ ਝੜਪ ਹੋ ਗਈ ਅਤੇ ਝੜਪ ਇੰਨੀ ਭਖ ਗਈ ਕਿ ਆਖਿਰ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਕਾਂਗਰਸੀ ਨੇਤਾਵਾਂ ਅਤੇ ਵਰਕਰਾਂ ਨੂੰ ਆਪਣੇ ਹਿਰਾਸਤ ਵਿੱਚ ਲੈਣਾ ਪਿਆ। ਤੁਹਾਨੂੰ ਦੱਸ ਦਈਏ ਕਿ ਕਈ ਦਿਨ ਲਗਾਤਾਰ ਹੋ ਗਏ ਹਨ ਜਦੋਂ ਦੇ ਅਮਰੀਕਾ ਵੱਲੋਂ ਭਾਰਤੀਆਂ ਨੂੰ ਜੋ ਵਾਪਸ ਜੋ ਭਾਰਤ ਭੇਜੇ ਗਏ ਹਨ, ਉਹਨਾਂ ਦੀ ਨਾਰਾਜ਼ਗੀ ਨੂੰ ਜ਼ਾਹਰ ਕਰਦੇ ਹੋਏ ਜੋ ਕਾਂਗਰਸੀ ਨੇਤਾਵਾਂ ਵੱਲੋਂ ਲਗਾਤਾਰ ਚੰਡੀਗੜ੍ਹ ਵਿਖੇ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਜਦ ਅੱਜ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾ ਰੁਕੇ ਅਤੇ ਉਹਨਾਂ ਵਿੱਚੋਂ ਕੁਝ ਸ਼ਰਾਰਤੀ ਲੋਕਾਂ ਵੱਲੋਂ ਪੁਲਿਸ ਉੱਤੇ ਵੀ ਪਥਰਾਵ ਕੀਤੇ ਗਏ, ਜਿਸ ਕਾਰਨ ਮਾਹੌਲ ਬਹੁਤ ਜ਼ਿਆਦਾ ਭਖਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਲੋਕਾਂ ਨੂੰ ਹਿਰਾਸਤ ਵਿੱਚ ਲੈਣ ਲਈ ਸਭ ਤੋਂ ਪਹਿਲਾਂ ਵਾਟਰ ਕੈਨਨ ਦਾ ਉਪਯੋਗ ਕਰਨਾ ਪਿਆ। ਇਸ ਦੇ ਨਾਲ ਨਾਲ ਉਹਨਾਂ ਵੱਲੋਂ ਹਲਕੇ ਬਲ ਦਾ ਵੀ ਪ੍ਰਯੋਗ ਕਰਦੇ। ਤੁਸੀਂ ਤਸਵੀਰਾਂ ਵਿੱਚ ਵੀ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਵਾਟਰ ਕੈਨਨ ਦੇ ਨਾਲ ਨਾਲ ਹਲਕੇ ਬਲ ਦਾ ਵੀ ਪ੍ਰਯੋਗ ਕੀਤਾ ਜਾ ਰਿਹਾ ਤੇ ਆਖਿਰ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਜੋ ਕਾਂਗਰਸੀ ਨੇਤਾਵਾਂ ਅਤੇ ਵਰਕਰਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ। ਤੁਸੀਂ ਤਸਵੀਰਾਂ ਵਿੱਚ ਵੀ ਸਾਫ਼ ਵੇਖ ਸਕਦੇ ਹੋ ਕਿ ਚੰਡੀਗੜ੍ਹ ਵਿੱਚ ਅੱਜ ਕਿਸ ਤਰ੍ਹਾਂ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਜਦੋਂ ਜੋ ਕਾਂਗਰਸੀ ਨੇਤਾਵਾਂ ਤੇ ਵਰਕਰਾਂ ਵੱਲੋਂ ਜੋ ਅਮਰੀਕਾ ਤੋਂ ਵਾਪਸ ਭੇਜੇ ਗਏ ਭਾਰਤੀਆਂ ਨੂੰ ਲੈ ਕੇ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੀ ਆਪਸੀ ਝੜਪ ਨੂੰ ਦੇਖ ਕੇ ਤੁਸੀਂ ਤਸਵੀਰਾਂ ਵਿੱਚ ਵੀ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਮਾਹੌਲ ਅੱਜ ਚੰਡੀਗੜ੍ਹ ਵਿੱਚ ਵੇਖਣ ਨੂੰ ਮਿਲ ਰਿਹਾ ਹੈ।
ਉਹਨਾਂ ਨੂੰ ਪੂਰਾ ਪਿੱਛੇ ਧਕੇਲਿਆ ਜਾ ਰਿਹਾ ਹੈ ਕਿ ਅੱਗੇ ਉਹ ਨਾ ਜਾ ਸਕਣ। ਤਸਵੀਰਾਂ ਚੰਡੀਗੜ੍ਹ ਦੇ ਸੈਕਟਰ 35 ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਤੇ ਕਾਂਗਰਸ
ਭਜਾਇਆ ਜਾ ਰਿਹਾ ਤਸਵੀਰਾਂ ਅਸੀਂ ਅੱਜ ਦਾ ਜੋ ਪ੍ਰੋਟੈਸਟ ਹੈ ਜੀ, ਉਹ ਜੋ ਹਿੰਦੁਸਤਾਨ ਦੇ ਵਿੱਚ ਮੰਦਭਾਗੀ ਸਰਕਾਰ, ਇੱਕ ਇਹੋ ਜਿਹੀ ਸਰਕਾਰ ਜੋ ਆਪਣੇ ਹੀ ਦੇਸ਼ ਦੇ ਲੋਕਾਂ ਨੂੰ ਪ੍ਰਤਾੜਿਤ ਕਰਦੀ ਹੈ, ਉਹਦੇ ਅਗੇਂਸਟ, ਮੋਦੀ ਸਰਕਾਰ ਦੇ ਅਗੇਂਸਟ ਅੱਜ ਦਾ ਪ੍ਰੋਟੈਸਟ ਸੀ। ਜਿਸ ਦੇਸ਼ ਦੀ ਧਰਤੀ ਨੂੰ, ਪੰਜਾਬ ਵਰਗੇ ਜਿਸ ਧਰਤੀ ਨੂੰ ਲੋਕੀ ਮੱਥਾ ਟੇਕਦੇ ਆ, ਉੱਥੇ ਦੇ ਨੌਜਵਾਨਾਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਪਾ ਕਰਕੇ ਪੰਜਾਬ ਦੀ ਧਰਤੀ ਤੇ ਉਤਾਰਿਆ ਗਿਆ, ਉਹਦੇ ਅਗੇਂਸਟ ਇਹ ਪ੍ਰੋਟੈਸਟ ਸੀ। ਇਹ ਪ੍ਰੋਟੈਸਟ ਸੀ ਪੰਜਾਬ ਤੋਂ ਸਿਰਕੱਢਵੇਂ ਨੌਜਵਾਨਾਂ ਦੇ ਵਾਸਤੇ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਆਪਣੇ 95 ਸਿਰ ਲਾਏ ਸੀ ਤੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਫਾਂਸੀਆਂ ਹੋਈਆਂ ਤੇ 95 ਆਥੈਂਟੀਕੇਟਿਡ ਫਾਂਸੀਆਂ ਜਿਹੜੀਆਂ ਹੈ, ਉਹ ਪੰਜਾਬ ਦੀ ਧਰਤੀ ਤੋਂ ਹੋਈਆਂ ਸੀ। 2300 ਤੋਂ ਵੱਧ ਲੋਕ ਪੰਜਾਬੀ ਜੋ ਕਾਲਾ ਪਾਣੀ ਗਏ, ਲੇਕਿਨ ਅੱਜ ਮੁੜ ਕੇ ਉਹ ਅੰਗਰੇਜ਼ਾਂ ਦਾ ਟਾਈਮ ਯਾਦ ਆ ਗਿਆ। ਉਹ ਇਦਾਂ ਹੀ ਪੰਜਾਬੀਆਂ ਨੂੰ ਹੱਥਕੜੀਆਂ ਲਾ ਕਰਕੇ ਤੇ ਪੈਰਾਂ 'ਚ ਬੇੜੀਆਂ ਪਾ ਕਰਕੇ ਕਾਲਾ ਪਾਣੀ ਭੇਜਦੇ ਸੀ। ਅੱਜ ਐਂ ਲੱਗ ਰਿਹਾ ਸੀ ਕਿ ਮੋਦੀ ਟਰੰਪ ਨਾਲ ਮਿਲ ਕਰਕੇ ਪੰਜਾਬੀ ਨੂੰ ਮੁੜ ਕੇ ਕਾਲਾ ਪਾਣੀ ਭੇਜ ਰਿਹਾ। ਸੋ ਇਹ ਬਹੁਤ ਮੰਦਭਾਗੀ ਜੋ ਤਸਵੀਰ ਤੁਸੀਂ ਅਖਬਾਰਾਂ ਦੇ ਮਾਧਿਅਮ ਨਾਲ, ਟੀਵੀ ਦੇ ਮਾਧਿਅਮ ਨਾਲ ਦੇਖੀ ਹੋਣੀ ਹੈ, ਉਹਨੂੰ ਲੈ ਕੇ ਪ੍ਰੋਟੈਸਟ ਸੀ ਕਿ ਤੁਸੀਂ ਘੱਟੋ ਘੱਟ ਸਾਨੂੰ ਨੌਕਰੀਆਂ ਤਾਂ ਦਿਓ, ਜਾਂ ਜਿੱਥੇ ਅਸੀਂ ਨੌਕਰੀਆਂ ਕਰਨ ਜਾ ਰਹੇ ਹਾਂ, ਸਾਨੂੰ ਇੱਕ ਸੇਫ ਪੈਸੇਜ ਤਾਂ ਦੇ ਦਿਓ। ਕੋਲੰਬੀਆ ਵਰਗਾ ਦੇਸ਼ ਜਿਹੜਾ ਦੁਨੀਆ ਦੇ ਨਕਸ਼ੇ ਤੇ ਕਿਤੇ ਦਿਖਦਾ ਨਹੀਂ ਹੈ, ਉਹਨੇ ਅਮਰੀਕਾ ਨੂੰ ਅੱਖਾਂ ਕੱਢ ਕੇ ਦਿਖਾਇਆ ਕਿ ਮੈਂ ਆਪਣੇ ਦੇਸ਼ ਦੇ ਵਾਸੀਆਂ ਨੂੰ ਆਪ ਲੈਣ ਆਵਾਂਗਾ। ਉਹਨੇ ਆਪ ਦੇ ਦੋ ਪੈਸੇਂਜਰ ਜਹਾਜ਼ ਉੱਥੇ ਭੇਜੇ, ਆਪਣੇ ਦੇਸ਼ ਦੇ ਲੋਕਾਂ ਨੂੰ ਆਪ ਲੈ ਕਰਕੇ ਪੂਰੇ ਮਾਨ ਸਤਿਕਾਰ ਨਾਲ ਲੈ ਕਰਕੇ ਆਇਆ, ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਉੱਥੇ ਹੀ ਇੱਕ ਇਹੋ ਜਿਹਾ ਬੰਦਾ ਜੋ ਕਹਿੰਦਾ ਮੈਂ ਚੌਂਕੀਦਾਰ ਹਾਂ, ਜੋ ਉਹਨਾਂ ਦਾ ਵਿਦੇਸ਼ ਮੰਤਰੀ, ਇਹ ਨਹੀਂ ਪਤਾ ਲੱਗਦਾ ਕਿ ਉਹ ਅਮਰੀਕਾ ਦੇ ਵਿਦੇਸ਼ ਮੰਤਰੀ ਹੈ ਕਿ ਉਹ ਟਰੰਪ ਸਰਕਾਰ ਦੇ ਵਿਦੇਸ਼ ਮੰਤਰੀ ਹੈ। ਉਹ ਕਹਿ ਰਿਹਾ ਕਿ ਇਹ ਵਰਤੀਰਾ ਦਾ ਕੋਈ ਨਵਾਂ ਨਹੀਂ ਹੈਗਾ, ਅਮਰੀਕਾ ਤੇ ਤਾਂ ਕਰਦਾ ਹੀ ਹੈ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਯਾਦ ਦਿਵਾਉਣਾ ਚਾਹੁੰਦਾ ਕਿ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਅਮਰੀਕਾ ਨੇ ਹਰਕਤ ਕਰਨ ਦੀ ਸੋਚੀ ਸੀ ਤੇ ਸਰਦਾਰ ਮਨਮੋਹਨ ਸਿੰਘ ਨੇ ਉਹਨਾਂ ਨੂੰ ਰਸਤਾ ਦਿਖਾ ਦਿੱਤਾ ਸੀ।
ਐਨਓਸੀ ਦੇ ਮਾਮਲੇ ਨੂੰ ਲੈ ਕੇ ਵੀ ਅੱਜ ਜਿਹੜੀ ਹੈ ਗੱਲ ਕੀਤੀ ਗਈ ਹੈ, ਨਾਲ ਹੀ ਜਿਸ ਤਰ੍ਹਾਂ ਵਾਟਰ ਕੈਨਨ ਦਾ ਪ੍ਰਯੋਗ ਕੀਤਾ ਗਿਆ, ਲਾਠੀ ਚਾਰਜ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਜੀ ਅੱਜ ਦਾ ਨਹੀਂ, 10 ਸਾਲ ਦਾ ਨਾਰਾ ਹੈ, "मोदी जब जब डरता है, पुलिस को आगे करता है", ਕਿਉਂਕਿ ਅੰਗਰੇਜ਼ ਵੀ ਇਹੀ ਕੰਮ ਕਰਦੇ ਸੀ। ਤੁਸੀਂ ਦੇਖਿਆ ਹੋਗਾ ਜਦ ਲਾਲਾ ਲਾਜਪਤ ਰਾਏ ਜੀ ਵਾਇਸਰਾਏ ਦੇ ਅਗੇਂਸਟ ਪ੍ਰੋਟੈਸਟ ਕਰਨ ਗਏ ਸੀ ਰੇਲਵੇ ਸਟੇਸ਼ਨ ਤੇ, ਕਿ ਉਹ ਜਿਹੜਾ ਉਸ ਟਾਈਮ ਅਧੀਨਿਯਮ ਲੈ ਕੇ ਆ ਰਹੇ ਸੀ, ਉਹ ਸਾਡੇ ਦੇਸ਼ ਦੇ ਬਿਲਕੁਲ ਉਲਟ ਸੀ, ਵਪਾਰੀਆਂ ਦੇ ਬਿਲਕੁਲ ਉਲਟ ਸੀ, ਤੇ ਉਹਨੂੰ ਪ੍ਰੋਟੈਸਟ ਕਰਦੇ ਹੋਏ ਲਾਲਾ ਲਾਜਪਤ ਰਾਏ ਜੀ ਨੂੰ ਮਾਰ-ਮਾਰ ਕੇ ਉੱਥੇ ਜਾਨ ਦੇ ਮੌਤ ਦੇ ਘਾਟ ਉਤਾਰਤਾ ਗਿਆ ਸੀ। ਉਦਾਂ ਹੀ ਇਹਨਾਂ ਸਰਕਾਰਾਂ ਨੇ ਕਰਨਾ, ਇਹਨਾਂ ਨੇ ਇਦਾਂ ਹੀ ਜਿਹੜੇ ਆ ਸਿਰਕੱਢਵੇਂ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ, ਸਾਡੇ ਚੰਡੀਗੜ੍ਹ ਦੇ ਬੱਚਿਆਂ ਨੂੰ ਆਪਣੇ ਹੱਕਾਂ ਦੀ ਗੱਲ ਕਰਨ ਤੋਂ ਰੋਕਣਾ ਹੈ। ਪਰ ਅਸੀਂ ਰੁਕਾਂਗੇ ਨਹੀਂ। ਅੱਜ 2000 ਤੋਂ ਵੱਧ ਦਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਸੀ ਕਿ ਚੰਡੀਗੜ੍ਹ ਦਾ ਨੌਜਵਾਨ ਮਨੀਸ਼ ਤਿਵਾੜੀ ਜੀ ਦੇ ਐਮਪੀ ਬਣਨ ਤੋਂ ਬਾਅਦ ਅੱਜ ਇੱਕ ਦ੍ਰਿੜ ਹੋ ਕੇ, ਇੱਕ ਸਖਤ ਹੋ ਕੇ ਖੜਾ ਹੈ ਔਰ ਇੱਥੇ ਦੀ ਯੂਥ ਕਾਂਗਰਸ ਦੀਪਕ ਲੁਬਾਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਸਭ ਤੋਂ ਮਜ਼ਬੂਤ ਯੂਥ ਕਾਂਗਰਸ ਬਣ ਕੇ ਉੱਭਰੇਗੀ। ਔਰ ਸਾਥ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੀ ਇਹ ਪ੍ਰੋਟੈਸਟ ਇਸ ਗੱਲ ਨੂੰ ਲੈ ਕਰਕੇ ਵੀ ਸੀ ਕਿ 10 ਸਾਲ ਤੋਂ ਭਾਜਪਾ ਸਰਕਾਰ, ਮੈਡਮ ਕਿਰਨ ਖੇਰ, ਅਰੁਣ ਸੂਦ, ਸੰਜੇ ਟੰਡਨ ਲਗਾਤਾਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈਗੇ ਸੀ ਕਿ ਅਸੀਂ ਤੁਹਾਨੂੰ ਮੈਟਰੋ ਚਲਾ ਰਹੇ ਹਾਂ, ਅਸੀਂ ਮਾਲਿਕਾਨਾ ਹੱਕ ਦਵਾ ਰਹੇ ਹਾਂ, ਅਸੀਂ ਲਾਲ ਡੋਰਾ ਵਧਾਵਾਂਗੇ। ਪਰ ਜਦ ਮਨੀਸ਼ ਤਿਵਾੜੀ ਜੀ ਨੇ ਸੰਸਦ ਦੇ ਵਿੱਚ ਸਵਾਲ ਰੱਖਿਆ ਕਿ ਕਿੰਨੇ ਟਾਈਮ ਬਾਅਦ ਜਿਹੜੀ ਮੈਟਰੋ ਚੱਲੇਗੀ, ਤਾਂ ਨਿਤਿਆਨੰਦ ਰਾਏ ਜਿਹੜੇ ਉਹਨਾਂ ਦੇ ਗ੍ਰਹਿ ਮੰਤਰੀ ਹੈਗੇ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ 10 ਸਾਲ 'ਚ ਕੋਈ ਪ੍ਰਪੋਜ਼ਲ ਹੀ ਨਹੀਂ ਆਈ ਮੈਟਰੋ ਚਲਾਉਣ ਦੀ। ਤੇ ਸੋਚੋ ਕਿੰਨੀ ਵੱਡੀ ਝੂਠੇ ਲੋਕ ਹੈ ਭਾਜਪਾ ਵਾਲੇ, ਜੋ ਝੂਠ ਦੇ ਪੁਲਿੰਦੇ ਬਣਾ ਬਣਾ ਕੇ ਲੋਕਾਂ ਨੂੰ ਠੱਗਦੇ ਆ। ਉਸ ਤੋਂ ਬਾਅਦ ਇਹਨੇ ਕਿਹਾ ਲਾਲ ਡੋਰਾ ਵਧੇਗਾ। ਜਦੋਂ ਤੇ ਸਵਾਲ ਮਨੀਸ਼ ਤਿਵਾੜੀ ਜੀ ਨੇ ਰੱਖਿਆ ਤਾਂ ਕਹਿੰਦੇ ਲਾਲ ਡੋਰਾ ਕਦੀ ਵੱਧ ਹੀ ਨਹੀਂ ਸਕਦਾ। ਮਾਲਿਕਾਨਾ ਹੱਕ ਨੂੰ ਲੈ ਕਰਕੇ 5 ਦਿਨ ਪਹਿਲੇ ਸਵਾਲ ਪੁੱਛਿਆ ਗਿਆ। ਜਦੋਂ ਸਵਾਲ ਪੁੱਛਿਆ ਗਿਆ ਤਾਂ ਨਿਤਿਆਨੰਦ ਰਾਏ ਨੇ ਫਿਰ ਇਹ ਗੱਲ ਕਹੀ ਕਿ ਮਾਲਿਕਾਨਾ ਹੱਕ ਤਾਂ ਅਸੀਂ ਕਦੀ ਦਵਾਂਗੇ ਨਹੀਂ, ਉਹਨਾਂ ਨੇ ਮਕਾਨ ਤੁਹਾਡੇ ਨਾਮ ਤੇ ਟ੍ਰਾਂਸਫਰ ਨਹੀਂ ਹੋ ਸਕਦੇ। ਜਦਕਿ ਕਾਂਗਰਸ ਨੇ ਚੰਡੀਗੜ੍ਹ ਦੀਆਂ ਸਾਰੀਆਂ ਕਲੋਨੀਆਂ ਵਸਾਈਆਂ ਸੀ ਔਰ ਉਦੋਂ ਇਹ ਪ੍ਰਸਤਾਵ ਰੱਖਿਆ ਗਿਆ ਸੀ ਕਿ 20 ਸਾਲ ਬਾਅਦ ਤੁਸੀਂ ਇਹ ਘਰਾਂ ਨੂੰ ਵੇਚ ਸਕਦੇ ਹੋ, ਲੇਕਿਨ ਵੇਚਣਾ ਤਾਂ ਦੂਰ ਦੀ ਗੱਲ ਹੈ, ਇਹ ਮੰਦਭਾਗੀ ਸਰਕਾਰ ਉਹ ਘਰਾਂ ਨੂੰ ਉਹਨਾਂ ਦੇ ਨਾਮ ਨਹੀਂ ਹੁੰਦੇ।
ਠੀਕ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।